ਇਹ ਕੁਮਾਰ ਹੈਗਾ ਆਰਥਿਆ ਸਨ ਆਫ ਪ੍ਰੀਮ ਖੇਮ ਤਰੰਦਾ ਉਹਨੂੰ 18 ਤਰੀਕ ਨੂੰ ਪਿਛਲੀ ਦਿਵਾਈ ਸੀ ਜਿਹੜੀ ਫਰੋਤੀ ਦੀ ਔਰ ਉਹ ਰੈਲੈਕਟੈਂਸੀ ਦਾ ਪਰਚਾ ਦਰਜ ਕਰਾਣ ਚ ਬਟ ਅਸੀਂ ਲੱਗੇ ਹੋਏ ਸੀ ਕਿ ਨੰਬਰ ਨੂੰ ਲੈ ਕੇ ਜਰੂਰ ਟਰੈਕ ਕੀਤਾ ਜਾਂ ਕਿ ਕੌਣ ਹੋ ਸਕਦਾ ਉਹਦੇ ਚ ਕਾਫੀ ਜਿਹੜੀ ਆ ਸਾਨੂੰ ਕੱਲ ਉਹ ਪਰਸੋਂ ਉਹਦੇ ਚ ਕੇਸ ਰਜਿਸਟਰ ਪਰਸੂਇਟ ਕਰਕੇ ਕੀਤਾ ਕਿ ਤੁਸੀਂ ਕੇਸ ਦਾ ਜਰੂਰ ਰਜਿਸਟਰ ਬਰਾਓਗੇ ਯਾਨੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜੂਗਾ ਯਾਰਾ ਤੌਰ ਤੇ ਪਤਾ ਲੱਗ ਜਾਏਗਾ ਪੱਟਾ ਸੀ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾਇਆ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ ਤੇ ਪੁੱਲ ਡਰੇਨ ਜਿਹੜਾ ਖੇਮ ਕਰਨ ਹੈਗਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ ਚ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ ਉਹਦੇ ਚੋਂ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਮ ਦਾ ਵਿਅਕਤੀ ਇਹਨਾਂ ਕੋਲ ਪਹਿਲੇ मुੰਚੀ ਦਾ ਕੰਮ ਕਰਦਾ ਸੀ ਆੜਤ ਤੇ ਉਹਨਾਂ ਨੂੰ ਇਹਨੇ ਪਿਛਲੇ ਕੁਝ ਦਿਨਾਂ ਤੋਂ 3-4 ਸਾਲ ਤੋਂ ਕੱਢ ਦਿੱਤਾ ਹੋਇਆ ਸੀ ਤੇ ਉਹ ਆਪਣੀ ਆੜਤ ਚਲਾਉਂਦਾ ਸੀ ਤੇ ਉਹਨੇ ਆਪਣੀ ਆੜਤ ਤੇ ਜਿਹੜਾ मुੰਚੀ ਰੱਖਿਆ ਹੋਇਆ ਸੀ ਸ਼ਮਸ਼ੀਰ ਸਿੰਘ ਦੇ ਲਈ ਸੀ ਸ਼ੇਰਾ ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਹੈ ਇਹਦੇ ਕੋਲ ਆਪਾਂ ਫਰੋਤੀ ਫਰੂਤੀ ਦੀ ਮੰਗ ਕਰੀਏ ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆ ਦਾ ਨਾਮ ਦੱਸਿਆ ਕਿ ਇਹ ਫੋਨ ਫੋਨ ਇਹ ਇਹ ਤੋਂ ਕਰਵਾਨੇ ਨੇ ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ 2 ਕਰੋੜ ਨੂੰ ਕੀਤੇ ਔਰ ਇਸ ਜਿਹੜਾ ਇਹ ਤੋਂ ਫਰੋਤੀ ਕਰਦੇ ਕਰਦੇ ਸਾਦਾ ਕਰਦੇ 3-4 ਲੱਖ ਰੁਪਏ ਤੇ ਆ ਗਏ ਸੀ 30 ਲੱਖ ਤੋਂ ਤੇ ਇਹ ਤਿੰਨੋਂ ਜਿਹੜੇ ਪੁਲਿਸ ਦੇ ਹੱਥੇ ਚੜ ਗਏ ਕਾਪੂ ਆਵੇ ਦੋ ਸਰ ਗੈਂਗਸਟਰ 골ਡੀ ਬ੍ਰਾਂਡ ਦਾ ਵੀ ਨਾਮ ਵਰਤੇ ਹੈਗੇ ਇਹਨਾਂ ਨੇ ਹਾਂਜੀ ਇਹਨਾਂ ਨੇ 골ਡੀ ਬ੍ਰਾਂਡ ਦਾ ਨਾਮ ਲੈ ਕੇ ਔਰ ਜਿਹੜਾ ਫਰੋਤੀ ਦੀ ਮੰਗ ਕੀਤੀ ਸੀਗੀ ਕਿ ਕਿਹ ਲੋਗ ਬ੍ਰਾਂਤੀ ਸਰ ਇਹਨਾਂ ਦਾ ਕੋਈ ਹੋਈ ਔਰ ਕੀ ਕੀ ਇੱਕ ਤਾਂ ਸਕੂਟਰ ਮੋਟਰਸਾਈਕਲ ਹੈ ਜੀ ਉਨ ਵੈਰੀਫਾਈ ਕਰਦੇ ਚੋਰੀ ਜਗ ਇਹਨਾਂ ਦਾ ਆਪ ਦਾ ਹੈਗਾ ਔਰ ਇੱਕ ਇਹਨਾਂ ਕੋਲ ਟੁਆਇਪਿਸਟਲ ਸੀਗੀ ਸਾਰੇ ਤੋਂ ਲਾਉ ਮੋਬਾਈਲ ਮੂਲ ਕੋ ਸੈਟ ਔਰ ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ ਜਿਹੜਾ ਜਿਹਦਾ ਨੈਟ ਯੂਜ਼ ਕਰਦੇ ਰਹੇ ਔਰ ਜਿਹਨਾਂ ਨੂੰ ਕਾਲਾਂ ਕਰਦੇ ਰਹੇ ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਆ ਬਾਕੀ ਉਹਨਾਂ ਤੋਂ ਦੇਸੀ ਇਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰ ਕਰਾਂਗੇ ਕਿ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਝ ਹੋਰ ਹੈ ਕੋਈ ਸਰ ਜੀ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਂਦੇ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ ਐਪਸ ਵਗੈਰਾ ਜਾਂ ਉਹਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ ਉਸ ਤੋਂ ਇਹ ਕਾਲਾਂ ਕਰਦੇ ਰਹੇ ਕਿੰਨੀ ਸੁਰਤੀ ਮੰਗੀ ਕੀ ਇਹਨਾਂ ਨੇ ਤਿੰਨ ਉਹਨਾਂ ਨੇ 30 ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 30 3 ਲੱਖ ਰੁਪਏ ਦੀ ਗੱਲ ਮੁੱਕੀ ਸੀ ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ ਪੰਕਾ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ 30 ਲੱਖ ਲੱਖ ਰੁਪਏ ਮੰਗ ਲਾਂਗੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ ਸਰ ਬਸ ਇਹਨਾਂ ਦੀ ਹੁਣ ਜੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਕੁਝ ਨਿਸ਼ ਕਰਦੇ ਸਰ ਹੋਰ ਇਹਨਾਂ ਤੇ ਮਾਮਲੇ ਵੀ ਪਹਿਲਾਂ ਕੋਈ ਦਰਜ ਕੀ ਹੈ ਇਹਨਾਂ ਤੇ ਪਹਿਲੇ ਨਹੀਂ ਹੈ ਪਹਿਲੇ ਨਹੀਂ ਕੋਈ ਦਰਜ ਆਹ ਮੈਂ ਜੀ